ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਬਠਿੰਡਾ ਦੇ ਮੁਬਾਰਕ ਕਿਲੇ 'ਚ ਪਹੁੰਚੇ ਆਂਗੇ। ਇੱਥੇ ਅਸੀਂ ਮੱਥਾ ਟੇਕਣ ਆਏ ਸੀ ਤੇ ਮੇਰੇ ਬ੍ਰਦਰ ਕਹਿੰਦੇ ਵੀ ਇੱਥੇ ਨਾ ਇੱਕ ਕਮਰੇ 'ਚ ਛਣ ਛਣ ਦੀ ਆਵਾਜ਼ ਆ ਰਹੀ ਹੈ। ਸ਼ਾਇਦ ਕੈਮਰੇ 'ਚ ਆਵਾਜ਼ ਨਾ ਰਿਕਾਰਡ ਹੋਵੇ, ਵੈਸੇ ਮੈਨੂੰ ਨਹੀਂ ਲੱਗਦਾ ਨਹੀਂ ਰਿਕਾਰਡ ਹੋਣੀ। ਤੁਸੀਂ ਜਦੋਂ ਵੀ ਆਓ ਤਾਂ ਇੱਥੇ ਆ ਦੇਖੋ, ਆਹ ਕਮਰਾ, ਬਿਲਕੁਲ ਥੋੜੀ ਥੋੜੀ ਆ ਰਹੀ ਹੈ, ਕਿਉਂਕਿ ਕੈਮਰੇ 'ਚ ਤਾਂ ਕੈਪਚਰ ਹੋਣੀ ਨਹੀਂ ਉਹਦੀ ਆਵਾਜ਼, ਆਵਾਜ਼ ਹੀ ਥੋੜੀ ਆ ਰਹੀ ਹੈ।
ਆ ਫੜੋ ਕੈਮਰਾ।
ਚੁੱਪ ਚੁੱਪ, ਜ਼ਿਆਦਾ ਨਹੀਂ।
ਆ ਵੇਖੋ ਜੀ, ਲੋਕੇਸ਼ਨ ਚੈੱਕ ਕਰੋ। ਉਹ ਸੀ ਸਾਹਮਣੇ ਦਰਬਾਰ ਸਾਹਿਬ। ਦਰਬਾਰ ਸਾਹਿਬ ਦੇ ਬਿਲਕੁਲ ਹੀ ਆਪੋਜ਼ਿਟ ਸਾਈਡ ਇਹ ਕਮਰਾ ਹੈਗਾ, ਜਿੱਥੇ ਕਿ ਛਣ ਛਣ ਦੀ ਆਵਾਜ਼ ਆ ਰਹੀ ਹੈ। ਜਦੋਂ ਵੀ ਤੁਸੀਂ ਇੱਥੇ ਆਓ ਤਾਂ ਚੈੱਕ ਕਰਿਓ, ਇੱਥੇ ਤੁਹਾਨੂੰ ਵੀ ਆਵਾਜ਼ ਆ ਰਹੀ ਹੈ, ਸਾਨੂੰ ਤਾਂ ਆ ਰਹੀ ਸੀ।
ਅੱਜ ਉੱਧਰੋਂ ਆਈ ਜਾਂਦੀ ਹੈ।
ਚੈੱਕ ਕਰੋ, ਆਵਾਜ਼ ਆ ਰਹੀ।
ਹਾਂ, ਆ ਰਹੀ ਹੈ। ਸ਼ਾਇਦ ਕੈਮਰੇ 'ਚ ਨਾ ਕੈਪਚਰ ਹੋ ਰਹੀ ਹੋਵੇ ਜੀ, ਬਟ ਬਿਲਕੁਲ। ਹਾਂ ਹਾਂ, ਸੁਣ ਰਹੀ। ਇਹ ਦੋ ਰੂਮ ਹੈ ਜੀ, ਇੱਕ ਆਹ ਵਾਲਾ।
ਇੱਥੇ ਆਉਣਾ ਅਲਾਉਡ ਵੀ ਨਹੀਂ ਹੈਗਾ। ਇੱਥੇ ਕਿਸੇ ਨੂੰ ਆਉਣ ਵੀ ਨਹੀਂ ਦਿੰਦੇ। ਇੱਥੇ ਮੇਰੇ ਬ੍ਰਦਰ ਨਾ ਪਹਿਲਾਂ ਦੋਸਤਾਂ ਨਾਲ ਆਏ ਸੀਗੇ, ਇੱਥੇ ਵੀਡੀਓ ਸ਼ੂਟ ਕਰ ਰਹੇ ਸੀਗੇ। ਜਦੋਂ ਵੀਡੀਓ ਸ਼ੂਟ ਕਰ ਰਹੇ ਸੀ, ਇਹ ਆਵਾਜ਼ ਸੁਣੀ ਸੀਗੀ ਤੇ ਬਾਅਦ ਵਿੱਚ ਇੱਥੇ ਅਲਾਉਡ ਵੀ ਨਹੀਂ ਹੈਗੇ, ਕੀ ਪਤਾ ਸਾਨੂੰ ਇੱਥੇ ਕੋਈ ਦੇਖ ਕੇ ਟੋਕ ਵੀ ਦੇਵੇ। ਵੈਸੇ ਇੱਥੇ ਤੁਸੀਂ ਜ਼ਰੂਰ ਆ ਕੇ
ਚੁੱਪ ਕਰੋ। ਹਾਂ, ਪਹਿਲਾਂ ਰੁਕੀ ਸੀ ਤੇ ਹੁਣ ਆ ਰਹੀ ਆ ਆਵਾਜ਼। ਸੋ
ਸੋ ਨਾ ਇਹ ਐਵੇਂ ਲੱਗਦਾ ਜਿਵੇਂ ਜਿਹੜਾ ਵੀ ਇਹਦੇ 'ਚ ਕੋਈ ਜਿਹਨੇ ਵੀ ਝਾਂਜਰ ਪਾ ਰੱਖੀ ਨਾ, ਵੀ ਇਹ ਜੁਆਇੰਟ ਕਮਰੇ ਹੈ ਤੇ ਉੱਥੋਂ ਤੱਕ ਵੀ ਆਵਾਜ਼ ਜਾਂਦੀ ਵੀ ਤੁਰ ਕੇ ਵੀ ਉਹ ਉੱਧਰਲੀ ਸਾਈਡ ਵੀ ਆਵਾਜ਼ ਜਾਂਦੀ ਹੈ, ਕਦੇ ਇੱਧਰ ਵੀ। ਇਹ ਪੱਕਾ ਸੱਚ ਹੈ ਜੀ, ਤੁਸੀਂ ਪੱਕਾ ਆ ਕੇ ਦੇਖੋ ਇੱਥੇ।
ਸੋ ਹਾਂ, ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੱਚ ਹੈ।
ਦਰਬਾਰ ਸਾਹਿਬ ਜਿੱਥੇ ਮੱਥਾ ਟੇਕਦੇ ਹੁੰਦੇ ਆ, ਉੱਥੇ ਆਪੋਜ਼ਿਟ ਸਾਈਡ ਹੀ ਇਹ ਹੈਗੀ ਜਗ੍ਹਾ ਜੋ
ਇਹ ਦਰਬਾਰ ਸਾਹਿਬ ਦੇ ਆਪੋਜ਼ਿਟ ਸਾਈਡ ਜਗ੍ਹਾ ਹੈ ਜੋ ਦੇਖ ਸਕਦੇ ਹੋ। ਉੱਪਰ ਵੀ ਆਪਾਂ ਦਰਬਾਰ ਸਾਹਿਬ ਮੱਥਾ ਟੇਕ।
ਆ ਦੇਖੋ ਇੱਧਰ ਵੀ ਐਵੇਂ ਸੀੜੀਆਂ ਹੈਗੀਆਂ, ਉੱਪਰ ਵੀ ਦਰਬਾਰ ਸਾਹਿਬ ਆ, ਆਪਾਂ ਉੱਤੋਂ ਦੀ ਸਾਰਾ ਵਿਊ ਦਿੰਦਾ ਬਠਿੰਡੇ ਦਾ। ਪਰ ਤੁਸੀਂ ਰਸਤੇ 'ਚ ਹਜੇ ਪੌੜੀਆਂ ਨਾ ਚੜੋ ਤੇ ਇੱਧਰ ਵੀ ਆ ਜਾਓ ਨਾ, ਫਿਰ ਤੁਹਾਨੂੰ ਇਹ ਕਮਰਾ ਦਿਖੂਗਾ।
ਹਾਂਜੀ,
ਚੈੱਕ ਕਰਾਂਗੇ ਕਮਰੇ ਦਾ ਵਿਊ।
ਇਹ ਵਾਲਾ ਕਮਰਾ ਜੀ, ਤੁਸੀਂ ਦੇਖ ਸਕਦੇ ਹੋ। ਹਜੇ ਵੀ ਉੱਥੇ ਖੜੇ ਨੇ।